बहुत याद आ रही है।
ਬੱਚੇ ਦੀਆਂ ਅੱਖਾਂ 'ਚ ਹੰਝੂ ਨੇ, ਇਹ ਮਾਡਲ ਦੇਖ ਕੇ ਰੋਣਾ ਆ ਰਿਹਾ ਹੈ।
इसको बड़ा गंदा बना दिया, पहले कितना साफ सुथरा था।
ਤਾਂ ਬੱਚੇ ਨੂੰ ਵੀ ਪਤਾ ਹੈ ਕਿ ਇਹ ਚੀਜ਼ਾਂ ਕੀ ਨੇ, ਕਿਸ ਤਰੀਕੇ ਬੱਚੇ ਦੀਆਂ ਅ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਦੀਆਂ ਅੱਖਾਂ 'ਚ ਹੰਝੂ ਤੁਸੀਂ ਦੇਖ ਸਕਦੇ ਹੋ ਵੀ ਇਹ ਸਿਰਫ ਅਕਾਲ ਤਖਤ ਸਾਹਿਬ ਤੇ ਨਹੀਂ ਗੋਲੀਆਂ ਦਾਗੀਆਂ, ਸਾਡੇ ਦਿਲਾਂ ਦੇ ਵਿੱਚ ਗੋਲੀਆਂ ਦਾਗੀਆਂ, ਜ਼ਖਮ ਹੱਲੇ ਵੀ ਹਰੇ ਨੇ। आप दर्शन करने आए हो, किस किस को गोली लगी थी? आप बोल रहे हो गोलियां चलाई है।
बाबा जी को लगी थी और म, आ, बंदिया को लगी थी और छोटे छोटे बच्चों को भी लगी थी।
छोटे छोटे बच्चे को।
हम्म।
ਸੋ ਇਹ ਛੋਟੇ ਜਿਹੇ ਬੱਚੇ ਨੂੰ ਵੀ ਯਾਦ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਗੋਲੀ ਲੱਗੀ ਆ, ਉਹਦੇ ਦਰਸ਼ਨ ਵੀ ਹੁੰਦੇ ਨੇ। ਬਿਲਕੁਲ ਲਫ਼ਜ਼ ਮੁੱਕ ਜਾਂਦੇ ਨੇ। ਇੱਕ ਵਾਰ ਅੱਖਾਂ ਦੇਖ ਸਕਦੇ ਹੋ ਨਮ ਹੋ ਗਈਆਂ ਨੇ। ਬਾਪੂ ਜੀ, ਅੱਖਾਂ ਨਮ ਹੋ ਗਈਆਂ ਨੇ।
ਬਹੁਤ ਦੁੱਖ, ਇਹ ਦੁੱਖ ਸਹਿ ਸਹਿਆ ਨਹੀਂ ਜਾਂਦਾ, ਕੁਛ ਕਹਿਣ ਜੋਗੀ ਨਹੀਂ ਹੈ।
ਅੱਖਾਂ ਭਰ ਆਈਆਂ ਨੇ, ਰੋਣਾ ਆ ਗਿਆ, ਜ਼ਖਮ ਹਾਲੇ ਵੀ ਹਰੇ ਨੇ।
ਜ਼ਖਮ ਹਰੇ ਅਜੇ ਵੀ ਹਰੇ। ਨਹੀਂ ਕੁਛ ਬੋਲ ਪਾਉਂਗੀ।
ਮਾਤਾ ਜੀ, ਲੱਗਦਾ ਨਹੀਂ ਹੈ ਚਾਲੀ ਸਾਲ ਹੋ ਚੁੱਕੇ ਨੇ, ਸਿੱਖਾਂ ਨਾਲ ਹਰ ਵਾਰ ਧੱਕਾ ਹੁੰਦਾ?
ਕੱਲ੍ਹ ਦੀ ਗੱਲ ਲੱਗਦੀ ਹੈ, ਕੱਲ੍ਹ ਦੀ ਗੱਲ ਲੱਗਦੀ ਹੈ।
ਕੱਲ੍ਹ ਦੀ ਗੱਲ ਲੱਗਦੀ।
पुलिस वालों ने ना अभी तक किसी चोर को पकड़ा नहीं है और सजा भी नहीं दी है।
सजा भी नहीं दी। आपको ये सब किसने बताया?
ये दादू, दादी, मम्मा, पापा ने बताया था कि ना ये देख ले मूवी कि ना ताकि तू प- पता लग सके तुझे कि ये क्या हो सकता है।
ਉਸ ਟਾਈਮ ਦੀ ਸਰਕਾਰ, ਆਪਣੇ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਇਹ ਸਿੱਖਾਂ ਤੇ ਬਹੁਤ ਵੱਡਾ ਜ਼ੁਲਮ ਕੀਤਾ। ਸਿੱਖਾਂ ਦੇ ਸਭ ਤੋਂ ਪਵਿੱਤਰ ਧਾਮ ਸ੍ਰੀ ਅਕਾਲ ਤਖਤ ਸਾਹਿਬ ਤੇ ਹਰਿਮੰਦਰ ਸਾਹਿਬ, ਸ੍ਰੀ ਗੁਰੂ ਅਰਜਨ ਪਾਤਸ਼ਾਹ ਦਾ ਉਦੋਂ ਗ- ਗੁਰਪੁਰਬ ਸੀਗਾ, ਸ਼ਹੀਦੀ ਦਿਹਾੜਾ ਸੀਗਾ, ਸੰਗਤਾਂ ਮਨਾਉਣ ਵਾਸਤੇ ਆਇਆ। ਇੰਦਰਾ ਗਾਂਧੀ ਨੇ ਉਹ ਦਿਨ ਜਾਣ ਬੁੱਝ ਕੇ ਚੁਣਿਆ ਤਾਂ ਕਿ ਸਿੱਖਾਂ ਨੂੰ ਵੱਧ ਤੋਂ ਵੱਧ ਸ਼ਹੀਦ ਕੀਤਾ ਜਾ ਸਕੇ। ਔਰ ਇੱਥੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਵਿੱਚ ਜਾਂਬਾਜ਼ ਸਿੰਘਾਂ ਨੇ ਜਿਹੜਾ ਵਾ ਭਾਰਤੀ ਹਕੂਮਤ ਦਾ ਬੜੇ ਬਹੁਤ ਚੜ੍ਹਦੀ ਕਲਾ ਦੇ ਨਾਲ ਮੁਕਾਬਲਾ ਕੀਤਾ ਅਤੇ ਭਾਰਤੀ ਫੌਜਾਂ ਦਾ ਮੂੰਹ ਤੋੜ ਜਵਾਬ ਦਿੱਤਾ।
ਦੀਆਂ ਅੱਖਾਂ ਵੀ ਭਰ ਆਈਆਂ ਨੇ ਗੱਲਬਾਤ ਕਰਦੇ।
ਬਿਲਕੁਲ ਜੀ, ਹਰ ਇੱਕ ਗੁਰਸਿੱਖ ਦੀਆਂ ਅੱਖਾਂ ਜਿਹੜੀਆਂ ਉਹ ਭਰਨੀਆਂ ਲਾਜ਼ਮੀ ਹੈ ਦੇਖ ਕੇ, ਤੇ ਇਹ ਅਸਹਿ ਆ ਸਿੱਖਾਂ ਵਾਸਤੇ ਜੋ ਇਹ ਭਾਰਤੀ ਹਕੂਮਤ ਨੇ ਕੀਤਾ, ਇਹ ਸਿੱਖ ਕਦੀ ਵੀ ਨਹੀਂ ਭੁਲਾ ਸਕਦੇ ਜੀ।
ਸੰਗਤ ਆਉਂਦੀ ਇੱਥੇ, ਇਤਿਹਾਸ ਪੜ੍ਹਦੀ ਹੈ, ਕੁਝ ਤਸਵੀਰਾਂ ਕੈਦ ਕਰਕੇ ਲੈ ਕੇ ਜਾਂਦੀ ਹੈ। ਫਾਇਦਾ ਕੀ ਹੈ ਜੀ ਮਾਡਲ ਦਾ? ਸਾਡਾ ਇਨਸਾਫ ਕਦੋਂ ਮਿਲ ਸਕਦਾ ਹੈ?
ਵੇਖੋ ਜੀ, ਜਿਹੜਾ ਇਨਸਾਫ ਦੀ ਗੱਲ ਆ, ਇਨਸਾਫ ਤਾਂ ਅਕਾਲ ਤਖਤ ਸਾਹਿਬ ਆਪ ਇਨਸਾਫ ਦਾ ਦਰ ਆ, ਤੇ ਮੌਜੂਦਾ ਸਰਕਾਰਾਂ ਨੇ ਜੋ ਕੀਤਾ ਉਹ ਸਿਰਫ ਉਹਨਾਂ ਨੇ ਆਪਣਾ ਜ਼ੋਰ ਦਿਖਾਇਆ, ਪਰ ਉਹਨਾਂ ਨੂੰ ਮੈਨੂੰ ਲੱਗਦਾ ਹੈ ਕਿ ਇਹ ਸਮੇਂ ਦਰ ਸਮੇਂ ਸਾਨੂੰ ਅਕਾਲ ਪੁਰਖ ਵੱਲੋਂ ਹੀ ਹੁੰਦਾ ਹੈ ਕਿ ਜਿਉਂ-ਜਿਉਂ ਕੌਮਾਂ ਦੇ ਉੱਤੇ ਜ਼ਖਮ ਲੱਗਦੇ ਨੇ, ਤਿਉਂ-ਤਿਉਂ ਕੌਮਾਂ ਸੂਰਮਤਾਈ ਤੇ ਬਹਾਦਰੀ ਦੇ ਨਾਲ ਭਰੀਆਂ ਜਾਂਦੀਆਂ ਨੇ। ਤੇ ਸਾਡੇ ਲਈ ਇਹ ਜ਼ਖਮ ਸਾਡੇ ਵਾਸਤੇ ਬਹਾਦਰੀ ਦਾ ਚਿੰਨ੍ਹ ਆ ਤੇ ਬਹਾਦਰੀ ਦੀ ਤਸਵੀਰ ਆ ਤੇ ਮੂੰਹ ਬੋਲਦੀ ਤਸਵੀਰ ਅੱਜ ਤੁਸੀਂ ਦੇਖ ਸਕਦੇ ਹੋ, ਜੂਨ ਉੱਨੀ ਸੌ ਚੁਰਾਸੀ, ਭਾਰਤ ਦੀ ਜ਼ਾਲਮ ਹਕੂਮਤ ਵੱਲੋਂ।
ਤੇ ਤੁਸੀਂ ਅੱਖੀਂ ਸਮਾਂ ਦੇਖਿਆ ਸਾਰਾ?
ਸੋ ਉਸ ਸਮੇਂ ਕੀ ਹਾਲਾਤ ਸੀਗੇ, ਸੰਗਤ ਨੂੰ ਕਿਸ ਤਰੀਕੇ ਫੌਜ ਨੇ ਆਪਣੇ ਘੇਰੇ 'ਚ ਲਿੱਤਾ ਸੀ?
ਸੰਗਤ ਨੂੰ ਉਹਨਾਂ ਨੇ ਉਸ ਸਮੇਂ ਇਸ ਤਰ੍ਹਾਂ ਘੇਰੇ 'ਚ ਕੀਤਾ ਕਿ ਸਾਨੂੰ ਕੋਈ ਪਤਾ ਨਹੀਂ ਸੀ ਵੀ ਇਹਨਾਂ ਨੇ ਰਾਤ ਆਹ ਕੰਮ ਕਰਨਾ ਆ। ਇਹਨਾਂ ਨੇ ਆਉਂਦਿਆਂ ਹੀ ਪਹਿਲੋਂ ਆਪਣੀ ਫੌਜ ਲਾਈ ਆ, ਇਹਨਾਂ ਦੀਆਂ ਫੌਜਾਂ ਸਭ ਤਹਿਸ ਨਹਿਸ ਕਰ ਦਿੱਤੀਆਂ ਨੇ ਪਹਿਲੋਂ ਆਉਂਦਿਆਂ ਹੀ। ਫਿਰ ਇਹਨਾਂ ਨੇ ਟੈਂਕ ਵਾਰੇ ਆ, ਟੈਂਕ 'ਚ ਤੋਪਾਂ ਨਾਲ, ਗੋਲਿਆਂ ਨਾਲ ਇਹ ਸਾਡੇ ਅਕਾਲ ਤੇ ਇਹਨਾਂ ਨੇ ਹਮਲਾ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਰੂਹਾਨੀਅਤ ਦਾ ਕੇਂਦਰ, ਜਿੱਥੇ ਅਸੀਂ ਮੌਜੂਦ ਹਾਂ। ਘੱਲੂਘਾਰੇ ਦਾ ਸਮਾਂ ਆ ਚੁੱਕਿਆ ਹੈ, ਤਾਂ ਜਦ ਉੱਨੀ ਸੌ ਚੁਰਾਸੀ ਦੇ ਵਿੱਚ ਹਰਿਮੰਦਰ ਸਾਹਿਬ ਤੇ ਅਟੈਕ ਹੁੰਦਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਗੋਲੀਆਂ ਦਾਗੀਆਂ ਜਾਂਦੀਆਂ ਨੇ। ਜੇਕਰ ਗੱਲ ਕਰੀਏ ਤਾਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦਾ ਕੇਂਦਰੀ ਸਥਾਨ ਹੈ, ਜਿੱਥੇ ਹਮਲਾ ਕਰਕੇ ਸਿੱਖਾਂ ਦਾ ਜਿਹੜਾ ਦਿਲ ਸੀਗਾ ਨਿਉਂਦਰਿਆ ਗਿਆ ਸੀਗਾ। ਫਿਲਹਾਲ ਐਸਜੀਪੀਸੀ ਵੱਲੋਂ ਤੇ ਬਾਬਾ ਹਰਨਾਮ ਸਿੰਘ ਜਥੇਦਾਰ ਦਮਦਮੀ ਟਕਸਾਲ ਵੱਲੋਂ ਇੱਕ ਮਾਡਲ ਤਿਆਰ ਕੀਤਾ ਗਿਆ ਤਖਤ ਸ੍ਰੀ ਅਕਾਲ ਤਖਤ ਸਾਹਿਬ ਦਾ, ਜੋ ਕਿ ਹੂਬਹੂ ਜੋ ਚੁਰਾਸੀ ਦੇ ਵਿੱਚ ਗੋਲੀਆਂ ਲੱਗੀਆਂ, ਸਾਡਾ ਦਿਲ ਵਰੂੰਦਰਿਆ ਗਿਆ, ਜਿਸ ਤਰੀਕੇ ਸਾਡੇ ਤਖਤ ਦੇ ਉੱਤੇ ਗੋਲੀਆਂ ਦਾਗੀਆਂ ਗਈਆਂ, ਸਰਕਾਰ ਦਾ ਜ਼ੁਲਮ ਸੀਗਾ, ਤਾਂ ਉਹ ਇਹ ਇੱਕ ਮਾਡਲ ਤਿਆਰ ਕੀਤਾ ਗਿਆ। ਸੰਗਤਾਂ ਵੱਲੋਂ ਇੱਥੇ ਦਰਸ਼ਨ ਕਰਨ ਦੇ ਲਈ ਇੱਥੇ ਆਇਆ ਜਾਂਦਾ ਹੈ, ਦਰਸ਼ਨ ਕਰਦੇ ਨੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਦਾ ਉਸ ਸਮੇਂ ਕੀ ਹਾਲ ਕੀਤਾ ਸੀਗਾ, ਕਿਵੇਂ ਢਹਿ ਢੇਰੀ ਕੀਤਾ ਸੀਗਾ ਅਕਾਲ ਤਖਤ ਸਾਹਿਬ ਨੂੰ। ਜੇਕਰ ਗੱਲ ਕਰੀਏ ਤਾਂ ਹਰ ਕੋਈ ਆ ਕੇ ਤੇ ਇਤਿਹਾਸ ਪੜ੍ਹਦਾ ਹੈ, ਉਸ ਤਰੀਕੇ ਨੂੰ ਦਰਸਾਉਂਦਾ ਹੈ, ਕਿਉਂਕਿ ਜੇਕਰ ਕਰੀਬ ਤੋਂ ਤਸਵੀਰਾਂ ਦਿਖਾਈਏ ਤਾਂ ਉਹ ਅਕਾਲ ਤਖਤ ਸਾਹਿਬ ਦਾ ਉੱਪਰੋਂ ਗੁੰਮਟ ਜਿਹੜਾ ਹੈ ਕਿ ਗੋਲੀਆਂ ਦਾਗਿਆ, ਗੋਲੇ ਚਲਾਏ ਗਏ ਟੋਪ ਦੇ, ਜਿਸ ਨਾਲ ਉਹ ਢਹਿ ਢੇਰੀ ਹੋਇਆ ਗਿਆ। ਉਹ ਇੱਕ ਇਮਲੀ ਦਾ ਬੂਟਾ ਵੀ ਇੱਥੇ ਲੱਗਿਆ ਹੋਇਆ, ਉਸ ਤਰੀਕੇ ਜੋ ਇਹ ਤਸਵੀਰਾਂ ਬਿਲਕੁਲ ਤੁਹਾਨੂੰ ਨੇੜੇ ਉਹ ਦਿਖਾ ਦਈਏ ਕਿ ਇਮਲੀ ਦਾ ਬੂਟਾ ਉਹ ਇਹ ਹੈਗਾ। ਸੋ ਜਿਸ ਤਰੀਕੇ ਸਾਡੇ ਦਿਲ ਨੂੰ ਉਸ ਸਮੇਂ ਵਰੂੰਦਿਆ ਗਿਆ, ਉਸ ਨੂੰ ਇੱਕ ਯਾਦਗਾਰ ਦੇ ਤੌਰ ਤੇ ਚਾਲੀ ਸਾਲ ਬਾਅਦ ਇਹ ਜਿਹੜਾ ਮਾਡਲ ਤਿਆਰ ਕਰ ਕਰਕੇ ਇੱਥੇ ਲਗਾਇਆ ਗਿਆ ਹੈ। ਚਾਲੀ ਸਾਲ ਹੋ ਚੁੱਕੇ ਨੇ, ਜ਼ਖਮ ਹੱਲੇ ਵੀ ਹਰੇ ਨੇ। ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਸੰਗਤਾਂ ਇੱਥੇ ਦਰਸ਼ਨ ਕਰਨ ਦੇ ਲਈ ਆਉਂਦੀਆਂ ਨੇ। ਗੋਲੀਆਂ ਦੇ ਨਿਸ਼ਾਨ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਹਾਲੇ ਵੀ ਇੱਥੇ ਮੌਜੂਦ ਨੇ, ਕਿਉਂਕਿ ਕੁਝ ਕੁ ਜਗ੍ਹਾ ਤੋਂ ਮੁਰੰਮਤ ਕਰ ਦਿੱਤੀ ਗਈ ਹੈ ਹਾਲੇ ਵੀ ਅਕਾਲ ਤਖਤ ਸਾਹਿਬ ਦੀ, ਪਰ ਕੁਝ ਕੁ ਥਾਵਾਂ, ਕੁਝ ਕੁ ਜਗ੍ਹਾਵਾਂ ਐਸੀਆਂ ਵੀ ਨੇ ਜਿੱਥੇ ਹਾਲੇ ਵੀ ਗੋਲੀਆਂ ਦੇ ਨਿਸ਼ਾਨ ਨੇ। ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਰਗੀ
ਬਾਬਾ ਜੀ, ਕਿਵੇਂ ਦੇਖਦੇ ਹੋ ਚੁਰਾਸੀ ਦੇ ਵਿੱਚ ਸਾਡਾ ਦਿਲ ਵਰੂੰਦਰਿਆ ਗਿਆ ਜੀ, ਹਾਲੇ ਵੀ ਇਹ ਦਰਸ਼ਨ ਕਰਨ ਲਈ ਮਾਡਲ ਤਿਆਰ ਕੀਤਾ ਗਿਆ?
ਬਹੁਤ ਮਾੜਾ ਕੰਮ ਹੋਇਆ ਜੀ, ਬਹੁਤ ਹੀ ਮਾੜਾ, ਬਹੁਤ ਹੀ
ਬਾਬਾ ਜੀ, ਮਾਡਲ ਦੇਖ ਕੇ ਕਿਵੇਂ ਦਾ ਲੱਗਦਾ ਜੀ? ਦਿਲ ਨੂੰ ਸੱਟ ਵੱਜਦੀ ਹੈ ਫਿਰ?
ਬਹੁਤ ਜ਼ਿਆਦੀ, ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ।
ਜ਼ਖਮ ਹਰੇ ਨਹੀਂ ਹਾਲੇ ਵੀ? ਬਿਲਕੁਲ ਲਫ਼ਜ਼ ਮੁੱਕ ਜਾਂਦੇ ਨੇ। ਇੱਕ ਵਾਰ ਅੱਖਾਂ ਦੇਖ ਸਕਦੇ ਹੋ ਨਮ ਹੋ ਗਈਆਂ ਨੇ। ਬਾਪੂ ਜੀ, ਅੱਖਾਂ ਨਮ ਹੋ ਗਈਆਂ ਨੇ। ਇਨਸਾਫ ਹਾਲੇ ਵੀ ਨਹੀਂ ਮਿਲਿਆ, ਸਾਡਾ ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤਾ ਗਿਆ। ਸਿਆਸਤ ਕਰਦੇ ਨੇ ਅੱਜ ਵੀ ਤਖਤ ਨੂੰ ਲੈ ਕੇ, ਪਰ ਇਨਸਾਫ ਕਦੋਂ ਮਿਲੇਗਾ ਜੀ?
ਵੇਖੋ ਤੇ ਉਹ ਮਾਲਕ ਹੀ ਅਗਰ ਲੈਣ ਵਾਲਾ ਇਸ ਤਰ੍ਹਾਂ, ਉਹ ਹੀ ਮਾਲਕ ਇਨਸਾਫ ਲਊ ਇਹਨਾਂ ਕੋਲ।
ਮਾਡਲ ਨੂੰ ਦੇਖਿਆ ਸੀਗਾ, ਕਿਵੇਂ ਦਾ ਲੱਗਾ ਸੀ ਬਾਪੂ ਜੀ? ਬਾਪੂ ਜੀ, ਪਹਿਲੀ ਨਜ਼ਰ ਦੇਖਦੇ ਆਏ?
ਪਹਿਲਾਂ ਤਾਂ ਬਹੁਤ ਵਧੀਆ ਹੈਗਾ, ਬਹੁਤ ਹੀ ਵਧੀਆ ਸੀ ਪਹਿਲਾਂ।
ਬਿਲਕੁਲ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦਰਸ਼ਨ ਕਰਨ ਦੇ ਲਈ ਪਹੁੰਚ ਗਈਆਂ ਨੇ। ਗੱਲਬਾਤ ਵੀ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਮਾਡਲ ਦੇਖਿਆ ਜੀ, ਚਾਲੀ ਸਾਲ ਬਾਅਦ ਫਿਰ ਇੱਕ ਮਾਡਲ ਤਿਆਰ ਕਰਕੇ ਇੱਥੇ ਰੱਖਿਆ ਗਿਆ ਹੈ। ਸਾਡੇ ਜ਼ਖਮ ਹੱਲੇ ਵੀ ਹਰੇ ਨੇ, ਇਨਸਾਫ ਹਾਲੇ ਤੱਕ ਨਹੀਂ ਮਿਲਿਆ। ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਦਾ ਉਸ ਸਮੇਂ ਜੋ ਜ਼ੁਲਮ ਸੀਗਾ, ਹਾਲੇ ਵੀ ਸਾਡੇ ਦਿਲ ਦੇ ਵਿੱਚ ਬੈਠਾ ਹੋਇਆ ਹੈ?
ਉਸ ਟਾਈਮ ਦੀ ਸਰਕਾਰ, ਆਪਣੇ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਇਹ ਸਿੱਖਾਂ ਤੇ ਬਹੁਤ ਵੱਡਾ ਜ਼ੁਲਮ ਕੀਤਾ। ਸਿੱਖਾਂ ਤੇ ਸਭ ਤੋਂ ਪਵਿੱਤਰ ਧਾਮ ਸ੍ਰੀ ਅਕਾਲ ਤਖਤ ਸਾਹਿਬ ਤੇ ਹਰਿਮੰਦਰ ਸਾਹਿਬ, ਸ੍ਰੀ ਗੁਰੂ ਅਰਜਨ ਪਾਤਸ਼ਾਹ ਦਾ ਉਦੋਂ ਗੁਰਪੁਰਬ ਸੀਗਾ, ਸ਼ਹੀਦੀ ਦਿਹਾੜਾ ਸੀਗਾ, ਸੰਗਤਾਂ ਮਨਾਉਣ ਵਾਸਤੇ ਆਇਆ। ਇੰਦਰਾ ਗਾਂਧੀ ਨੇ ਉਹ ਦਿਨ ਜਾਣ ਬੁੱਝ ਕੇ ਚੁਣਿਆ ਤਾਂ ਕਿ ਸਿੱਖਾਂ ਨੂੰ ਵੱਧ ਤੋਂ ਵੱਧ ਸ਼ਹੀਦ ਕੀਤਾ ਜਾ ਸਕੇ। ਔਰ ਇੱਥੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਅਗਵਾਈ ਵਿੱਚ ਜਾਂਬਾਜ਼ ਸਿੰਘਾਂ ਨੇ ਜਿਹੜਾ ਵਾ ਭਾਰਤੀ ਹਕੂਮਤ ਦਾ ਬੜੇ ਬਹੁਤ ਚੜ੍ਹਦੀ ਕਲਾ ਦੇ ਨਾਲ ਮੁਕਾਬਲਾ ਕੀਤਾ ਅਤੇ ਭਾਰਤੀ ਫੌਜਾਂ ਦਾ ਮੂੰਹ ਤੋੜ ਜਵਾਬ ਦਿੱਤਾ। ਇਹ ਠੀਕ ਆ ਕਿ ਅਕਾਲ ਤਖਤ ਸਾਹਿਬ ਸਿੱਖਾਂ ਦਾ ਜਿਹੜੇ ਜ਼ਖਮ ਆ ਉਹ ਹਮੇਸ਼ਾ ਹੀ ਜਿਹੜੇ ਆ ਸਾਡੇ ਹਿਰਦਿਆਂ ਤੇ ਜਿਹੜੇ ਆ ਉਹ ਰਹਿਣਗੇ, ਔਰ ਜੋ ਦਾਗ ਦਿੱਤੇ ਇਹਨਾਂ ਨੇ, ਜ਼ਖਮ ਦਿੱਤੇ ਸਾਨੂੰ, ਉਹ ਕਦੇ ਵੀ ਭਰ ਨਹੀਂ ਸਕਦੇ।
ਇਸ ਮਾਡਲ ਵੱਲ ਪਹਿਲੀ ਨਜ਼ਰ ਪੈਂਦਿਆਂ ਹੀ ਕੀ ਆਇਆ ਸੀਗਾ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਕੀ ਜਾਗਿਆ ਸੀਗਾ?
ਮਾਡਲ ਦੇ ਵਿੱਚ ਜਦੋਂ ਅਸੀਂ ਆ ਕੇ ਦੇਖਿਆ, ਚਲੋ ਅਸੀਂ ਮਤਲਬ ਵੀ ਉਦੋਂ ਵੀ ਜੋ ਉੱਨੀ ਸੌ ਚੁਰਾਸੀ ਦੀ ਇਹੋ ਦਿਨ ਸੀਗੇ ਤੇ ਹਰ ਇੱਕ ਗੁਰਸਿੱਖ ਜੋ ਦੇਖਦਾ ਵਾ ਉਹਦੇ ਹਿਰਦੇ ਉਹ ਚੁਰਾਸੀ ਵਾਲਾ ਸੀਨ ਜਿਹੜਾ ਸਾਹਮਣੇ ਆ ਜਾਂਦਾ। ਤੇ ਭਾਰਤੀ ਹਕੂਮਤ ਇੰਦਰਾ ਗਾਂਧੀ ਵੱਲੋਂ ਜੋ ਸਿੱਖਾਂ ਦੇ ਉੱਤੇ ਜ਼ੁਲਮ ਕੀਤੇ ਆ ਤੇ ਅਕਾਲ ਤਖਤ ਸਾਹਿਬ ਢਾਇਆ, ਸਿੱਖਾਂ ਦੇ ਨਾਲ ਥਾਂ ਥਾਂ ਤੇ ਜੋ ਨਿਆਂ ਕੀਤੇ ਆ, ਉਹ ਤਸਵੀਰ ਇੱਕ ਵਾਰ ਫਿਰ ਸਾਹਮਣੇ ਆ ਜਾਂਦੀ ਆ। ਤੇ ਅੱਜ ਤੱਕ ਸਿੱਖਾਂ ਨੂੰ ਜਿਹੜਾ ਵਾ ਉਹ ਨਿਆਂ ਨਹੀਂ ਮਿਲਿਆ, ਜਿਨ੍ਹਾਂ ਕਾਰਨਾਂ ਕਰਕੇ ਸਿੱਖਾਂ ਦੀਆਂ ਪੰਜਾਬ ਪੰਜਾਬ ਦੀਆਂ ਹੱਕੀ ਮੰਗਾਂ ਕਾਰਨ ਇਹ ਜਿਹੜਾ ਸੀਗਾ ਸੰਘਰਸ਼ ਸ਼ੁਰੂ ਕੀਤਾ ਸੀਗਾ, ਧਰਮ ਯੁੱਧ ਮੋਰਚਾ ਲੱਗਾ ਸੀ, ਉਹ ਮੰਗਾਂ ਸਿੱਖਾਂ ਨੇ ਹਜ਼ਾਰਾਂ ਸ਼ਹੀਦੀਆਂ ਦੇ ਕੇ ਅੱਜ ਵੀ ਉਸ ਤਰ੍ਹਾਂ ਦੀ ਉਸ ਤਰ੍ਹਾਂ।
ਤੁਹਾਡੀਆਂ ਅੱਖਾਂ ਵੀ ਭਰ ਆਈਆਂ ਨੇ ਗੱਲਬਾਤ ਕਰਦੇ ਹਾਂ ਤਾਂ।
ਬਿਲਕੁਲ ਜੀ, ਹਰ ਇੱਕ ਗੁਰਸਿੱਖ ਦੀਆਂ ਅੱਖਾਂ ਜਿਹੜੀਆਂ ਉਹ ਭਰਨੀਆਂ ਲਾਜ਼ਮੀ ਹੈ ਦੇਖ ਕੇ, ਤੇ ਇਹ ਅਸਹਿ ਆ ਸਿੱਖਾਂ ਵਾਸਤੇ ਜੋ ਇਹ ਭਾਰਤੀ ਹਕੂਮਤ ਨੇ ਕੀਤਾ, ਇਹ ਸਿੱਖ ਕਦੀ ਵੀ ਨਹੀਂ ਭੁਲਾ ਸਕਦੇ ਜੀ ਇਹ।
ਲੱਗਦਾ ਜੀ ਮਾਡਲ ਜਿਹੜਾ ਤਿਆਰ ਕਰਕੇ ਰੱਖਿਆ ਗਿਆ ਕਾਫੀ ਫਾਇਦਾ ਹੋ ਸਕਦਾ ਹੈ। ਸਾਡੀ ਆਉਣ ਵਾਲੀ ਪੀੜ੍ਹੀ ਹੈ ਜਾਂ ਬਾਹਰੋਂ ਦਰਸ਼ਨਾਂ ਕਰਨ ਲਈ ਸੰਗਤ ਆਉਂਦੀ ਹੈ, ਉਹਨਾਂ ਨੂੰ ਇਸ ਚੀਜ਼ ਬਾਰੇ ਜਾਣੂ ਕਰਾਇਆ ਜਾਂਦਾ ਜੀ।
ਬਿਲਕੁਲ ਬਿਲਕੁਲ ਜੀ, ਇਹ ਇੱਕ ਚੰਗਾ ਉਪਰਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਤੇ ਇਹਦੇ ਆਮ ਜਿਹੜੇ ਆ ਸਿੱਖ ਵਿਦਵਾਨ ਉਹ ਚਾਹੁੰਦੇ ਸੀ ਅਕਾਲ ਤਖਤ ਸਾਹਿਬ ਦੀ ਇਮਾਰਤ ਜਿਹੜੀ ਇਸ ਤਰ੍ਹਾਂ ਹੋਵੇ, ਸਿੱਖਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨਸਲਾਂ ਵਾ ਉਹ ਭਾਰਤੀ ਹਕੂਮਤ ਦੇ ਜ਼ੁਲਮ ਨੂੰ ਜਿਹੜਾ ਉਹ ਅੱਖੀਂ ਦੇਖ ਸਕਣ। ਲੇਕਿਨ ਇਹ ਵੀ ਜੋ ਉਪਰਾਲਾ ਕੀਤਾ ਵਾ ਬਹੁਤ ਸੋਹਣਾ ਵਾ। ਕੋਈ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਨੌਜਵਾਨ ਆ ਉਹ ਜਿਹੜੇ ਹੁਣ ਉਹ ਦੇਖ ਕੇ ਵੀ ਭਾਰਤੀ ਹਕੂਮਤ ਨੇ ਸਿੱਖਾਂ ਦੇ ਉੱਤੇ ਕਿੱਦਾਂ ਜ਼ੁਲਮ ਕੀਤਾ, ਤੇ ਉਹ ਇਹ ਤਾਜ਼ਾ ਉਹ ਦੇਖਦੇ ਆ ਔਰ ਉਹਨਾਂ ਨੂੰ ਇਹ ਆਪਣੇ ਇਤਿਹਾਸ ਤੋਂ ਪਤਾ ਲੱਗਦਾ ਜੀ।
ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਜੀ, ਕਿਵੇਂ ਦੇਖਦੇ ਹੋ ਮਾਤਾ ਜੀ, ਅਕਾਲ ਤਖਤ ਸਾਹਿਬ ਚਾਲੀ ਸਾਲ ਹੋ ਚੁੱਕੇ ਨੇ?
ਬਹੁਤ ਦੁੱਖ ਹੁੰਦਾ, ਬਹੁਤ ਦੁੱਖ ਹੁੰਦਾ। ਇਹ ਦੁੱਖ ਸਹਿ ਸਹਿਆ ਨਹੀਂ ਜਾਂਦਾ, ਹੋਰ ਕੀ ਕਹੀਏ।
ਕੁਛ ਕਹਿਣ ਜੋਗੀ ਨਹੀਂ ਹੈਗੀ।
ਅੱਖਾਂ ਭਰ ਆਈਆਂ ਨੇ, ਰੋਣਾ ਆ ਗਿਆ, ਜ਼ਖਮ ਹਾਲੇ ਵੀ ਹਰੇ ਨੇ।
ਜ਼ਖਮ ਹਰੇ ਅਜੇ ਵੀ ਹਰੇ। ਨਹੀਂ ਕੁਛ ਬੋਲ ਪਾਉਂਗੀ।
ਮਾਤਾ ਜੀ, ਲੱਗਦਾ ਨਹੀਂ ਹੈ ਚਾਲੀ ਸਾਲ ਹੋ ਚੁੱਕੇ ਨੇ, ਸਿੱਖਾਂ ਨਾਲ ਹਰ ਵਾਰ ਧੱਕਾ ਹੁੰਦਾ?
ਕੱਲ੍ਹ ਦੀ ਗੱਲ ਲੱਗਦੀ ਹੈ, ਕੱਲ੍ਹ ਦੀ ਗੱਲ ਲੱਗਦੀ ਹੈ।
ਕੱਲ੍ਹ ਦੀ ਗੱਲ ਲੱਗਦੀ, ਜ਼ਖਮ ਹਰੇ ਨੇ ਹਾਲੇ ਵੀ।
ਹਾਂਜੀ।
ਇਨਸਾਫ ਦੀ ਉਮੀਦ ਹੈਗੀ ਆ? ਇਨਸਾਫ ਮਿਲੇਗਾ ਹਾਲੇ, ਕੋਈ ਆਏਗਾ ਯੋਧਾ?
ਮਿਲਣਾ ਚਾਹੀਦਾ, ਮਿਲਣਾ ਚਾਹੀਦਾ। ਪਰਮਾਤਮਾ ਬੈਠਾ ਉੱਪਰ ਇਨਸਾਫ ਕਰਨ ਵਾਲਾ, ਉਹ ਕਰੇਗਾ ਇਨਸਾਫ ਕਦੀ ਨਾ।
ਲੱਗਦਾ ਮਾਡਲ ਇੱਥੇ ਤਿਆਰ ਕਰਕੇ ਲਗਾਉਣ ਦਾ ਫਾਇਦਾ ਹੈ, ਸਾਡੀ ਪੀੜ੍ਹੀ ਨੂੰ ਪਤਾ ਲੱਗੇਗਾ, ਸਾਡੇ ਜਿਹੜੀ ਬਾਹਰੋਂ ਸੰਗਤ ਆ ਰਹੀ ਉਹਨਾਂ ਨੂੰ ਪਤਾ ਲੱਗੇਗਾ ਜੀ।
ਹਾਂਜੀ, ਪਤਾ ਲੱਗਣਾ ਚਾਹੀਦਾ ਬੱਚਿਆਂ ਨੂੰ। ਮੈਂ ਤਾਂ ਅੱਜ ਦੇਖਿਆ, ਦਿਖਾਵਾਂਗੇ ਬੱਚਿਆਂ ਨੂੰ ਜ਼ਰੂਰ। ਹਾਂਜੀ।
ਮਾਤਾ ਜੀ, ਅੱਖਾਂ ਭਰ ਆਈਆਂ ਨੇ ਤੁਹਾਡੀਆਂ, ਕੀ ਕੀ ਬਿਆਨ ਕਰਦੀਆਂ ਨੇ ਇਹ ਤਸਵੀਰਾਂ, ਇਹ ਮਾਡਲ ਕੀ ਬਿਆਨ ਕਰਦਾ ਜੀ?
ਦੁੱਖ ਕਿੰਨੇ ਜਣੇ ਇੱਥੇ ਗਏ ਹੋਣੇ ਆ, ਉਹਨਾਂ ਦੀ ਸਾਰਿਆਂ ਦੀ ਯਾਦ ਆਉਂਦੀ ਹੈ ਸ਼ਹੀਦਾਂ ਦੀ। ਸੱਤ ਸੱਤ ਨਮਨ ਆ ਉਹਨਾਂ ਨੂੰ ਜਿਨ੍ਹਾਂ ਨੇ ਆਪਣੀ ਸ਼ਹੀਦੀ ਦਿੱਤੀ।
ਲੱਗਦਾ ਇਹ ਗੋਲੀਆਂ ਤਖਤ ਤੇ ਨਹੀਂ, ਸਾਡੇ ਦਿਲਾਂ ਦੇ ਵਿੱਚ ਹੈ, ਜਿਹੜੀਆਂ ਹਾਲੇ ਵੀ ਜ਼ਖਮ ਹਰੇ ਕਰਕੇ ਰੱਖੀਆਂ ਨੇ। ਉਸ ਸਮੇਂ ਸੰਗਤ ਨੂੰ ਵੀ ਨਹੀਂ ਬਖਸ਼ਿਆ ਗਿਆ, ਛੋਟੇ ਛੋਟੇ ਬੱਚਿਆਂ ਨੂੰ ਵੀ ਨਹੀਂ ਬ- ਬਖਸ਼ਿਆ ਗਿਆ।
ਦੇਖੋ ਜੀ, ਇੰਨਾ ਹੀ ਰਸ਼ ਸੀ ਉਦੋਂ ਵੀ, ਉਦੋਂ ਵੀ ਗੁਰੂ ਅਰਜਨ ਦੇਵ ਜੀ ਦਾ ਉਹ ਸੀ ਪੁਰਬ ਤੇ।
ਬਿਲਕੁਲ ਲਫ਼ਜ਼ ਮੁੱਕ ਜਾਂਦੇ ਨੇ, ਪਰ ਕੁਝ ਕੁ ਗੱਲਾਂ ਐਸੀਆਂ ਰਹਿ ਜਾਂਦੀਆਂ ਨੇ ਦਿਲ 'ਚ ਜੋ ਜ਼ਖਮ ਹਰੇ ਕਰਕੇ ਰੱਖਦੀਆਂ ਨੇ।
ਲਫ਼ਜ਼ ਨਹੀਂ ਹੈਗੇ ਬੋਲਣ ਲਈ, ਲਫ਼ਜ਼ ਨਹੀਂ ਹੈਗੇ ਬੋਲਣ ਲਈ।
ਇੱਕ ਘੱਲੂਘਾਰਾ ਦਾ ਸਮਾਂ, ਸੰਗਤਾਂ ਨੂੰ ਕੀ ਅ, ਸਹਿਯੋਗ ਮੰਗਦੇ ਹੋ, ਕਿਸ ਤਰੀਕੇ?
ਸਾਡੇ ਪੁਤਲੀ ਘਰ ਤੱਕ ਗੋਲੀਆਂ ਨਜ਼ਰ ਆਉਂਦੀਆਂ ਸੀ, ਪੁਤਲੀ ਘਰ ਤੱਕ ਸਾਡੇ ਉੱਥੇ ਗੋਲੀਆਂ ਆਈ ਪਹੁੰਚੀਆਂ ਸੀ।
ਦਸ ਦਸ ਕਿਲੋਮੀਟਰ ਤੱਕ।
ਹਾਂਜੀ, ਪੁਤਲੀ ਘਰ ਅਸੀਂ ਕੋਠੇ ਤੋਂ ਸਭ ਵੇਖਦੇ ਸਾਂ। ਹੋਰ।
ਬਿਲਕੁਲ ਉਹ ਸਮਾਂ ਹਾਲੇ ਵੀ ਇਹ ਤਸਵੀਰਾਂ ਬੋਲਦੀਆਂ ਨੇ। ਇਹ ਗੋਲੀਆਂ ਸਿਰਫ ਤਖਤ ਅਕਾਲ ਤਖਤ ਸਾਹਿਬ 'ਚ ਨਹੀਂ, ਸਾਡੇ ਦਿਲਾਂ ਦੇ ਵਿੱਚ ਨੇ। ਇਹ ਜੋ ਤਹਿ ਢੇਰੀ ਕਰ ਦਿੱਤਾ ਗਿਆ ਤਖਤ ਅਕਾਲ ਸਾਹਿਬ ਦੇ ਵਿੱਚ। ਅ, ਬੱਚੇ ਵੀ ਮੌਜੂਦ ਨੇ। ਬੱਚੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਖੁਸ਼ੀ।
ਅ, ਦਰਸ਼ਨ ਕਰਨ ਦੇ ਲਈ ਆਏ ਹੋ? ਇਹ ਮਾਡਲ ਦੇਖਿਆ ਤੁਸੀਂ, ਕੀ ਕੀ ਬਾਰੇ ਪਤਾ ਤੁਹਾਨੂੰ ਕੁਝ?
ਹਮ, ਅਕਾਲ ਤਖਤ ਸਾਹਿਬ।
ਅਕਾਲ ਤਖਤ ਸਾਹਿਬ ਕਿੰਨੇ ਦੱਸਿਆ ਤੁਹਾਨੂੰ ਅਕਾਲ ਤਖਤ ਸਾਹਿਬ ਹੈ?
ਆ ਮੈਂ ਮੂਵੀ ਵੇਖੀ ਸੀ ਜਿਹ 'ਚ ਅਕਾਲ ਤਖਤ ਸਾਹਿਬ 'ਚ ਨਾ ਕਿਸੇ ਨੂੰ ਗੋਲੀ ਮਾਰਤੀ ਸੀ, ਅ, ਜੰਗ ਲੜਿਆ ਸੀ ਉਹ 'ਚ ਕਿਸੇ ਪਤਾ अ, र- वो पुलिस वालों ने ना अभी तक किसी चोर को पकड़ा नहीं है और सजा भी नहीं दी है।
ਗੋਲੀਆਂ ਕਿੰਨੇ ਮਾਰੀਆਂ ਸੀ? सजा भी नहीं दी। आपको ये सब किसने बताया?
ये दादू, दादी, मम्मा, पापा ने बताया था कि ना ये देख ले मूवी कि ना ताकि तू प- पता लग सके तुझे कि ये क्या हो सकता है।
अच्छा, अ, पता और क्या क्या हुआ था यहाँ पे? आप दर्शन करने आए हो, किस किस को गोली लगी थी? आप बोल रहे हो गोलियां चलाई है।
बाबा जी को लगी थी और म, आ, बंदिया को लगी थी और छोटे छोटे बच्चों को भी लगी थी।
छोटे छोटे बच्चों को।
हम्म।
ਸੋ ਇਹ ਛੋਟੇ ਜਿਹੇ ਬੱਚੇ ਨੂੰ ਵੀ ਯਾਦ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਗੋਲੀ ਲੱਗੀ ਹੈ, ਉਹਦੇ ਦਰਸ਼ਨ ਵੀ ਹੁੰਦੇ ਨੇ। अच्छा, आपको बहुत लोग देख रहे हैं यहाँ पे, कुछ अपील करनी चाहोगे संगतों को, क्या बोलना चाहोगे?
बाबा जी कि ना अ, हमको ना भी बाबा जी के साथ में रखे और जो मेरे को वीडियो देख देखे ना, उसके लिए ना हमको ना एक छोटा सा भा भी दे दे, मैं उसके साथ खेलना करूँ।
ਅੱਛਾ, ਜਦੋਂ ਤੁਸੀਂ ਉਹ ਮੂਵੀ ਦੇਖਦੇ ਹੋ ਜਿਹਦੇ 'ਚ ਗੋਲੀਆਂ ਚਲਾਈਆਂ, ਕਿਵੇਂ ਦਾ ਲੱਗਦਾ ਹੈ? ਰੋਣਾ ਆਉਂਦਾ ਹੈ, ਕਿਸ ਤਰੀਕੇ ਦਾ?
रोना आंदा है।
ਰੋਣਾ ਆਉਂਦਾ। ਹੁਣ ਵੀ ਬੱਚੀ ਹੈ ਜਿਹੜੀ ਰੋਣ ਲੱਗ ਗਈ, ਅੱਖਾਂ ਭਰ ਗਈਆਂ ਨੇ ਬੱਚੀ ਦੀਆਂ। ਤਾਂ ਬਿਲਕੁਲ ਇਹ ਤਸਵੀਰਾਂ ਬਿਆਨ ਕਰਦੀਆਂ ਨੇ ਸਾਡੇ ਅਕਾਲ ਤਖਤ ਸਾਹਿਬ ਦੇ ਜ਼ਖਮ ਹਰੇ ਨੇ। ਕਿਵੇਂ ਕਿਵੇਂ ਯਾਦ ਰੱਖਦੇ ਹੋ ਸਾਰੀਆਂ ਚੀਜ਼ਾਂ? ਕਿਵੇਂ ਦਾ ਲੱਗਦਾ ਜਦ ਉਹ ਮੂਵੀ ਦੇਖਦੇ ਹੋ ਤੁਸੀਂ?
मैं फोन में देखती हूँ, मुझे वेल आ गया है दादी तो जुदाई, वो भी सॉन्ग आता है।
ਸੁਣਾ ਦਿਓ ਜੋ ਵੀ ਆਤਾ।
ਮੇਰਾ ਆ ਗਿਆ ਏ ਦਾਦੀ ਤੋਂ ਜੁਦਾਈ ਦਾ ਆਸਾ ਅੱਜ ਮੁੜ ਕੇ ਆਉਣਾ ਨਹੀਂ, ਤੈਨੂੰ ਦੱਸੀ ਹੈ ਕਿ ਵੇਖੀ ਹੋਣਾ ਹੈ, ਤੇਰੀ ਅੱਖੀਆਂ ਨੂੰ ਅਸੀਂ ਰੁਲੋਣਾ ਨਹੀਂ, ਰੁਲੋਣਾ ਨਹੀਂ।
ਬਿਲਕੁਲ, ਇਹ ਛੋਟੀ ਜੀ ਬੱਚੀ ਹੈ ਪਰ ਸ਼ਬਦ ਯਾਦ ਹੈ, ਅਕਾਲ ਤਖਤ ਸਾਹਿਬ ਤੇ ਜੋ ਜੋ ਚੀਜ਼ਾਂ ਹੋਈਆਂ ਉਹ ਵੀ ਯਾਦ ਹੈ। ਕਿੰਨੀ ਉਮਰ ਹੈ ਤੁਹਾਡੀ?
ਸੱਤ ਸਾਲ।
ਸੱਤ ਸਾਲ ਹੈ। ਤਾਂ ਉਹ ਮੂਵੀ ਦੇਖਦੇ ਹੋ, ਰੋਣਾ ਆਉਂਦਾ ਕਦੀ ਕਦੀ?
ਹੂੰ, ਹਾਂਜੀ ਆਂਦਾ ਹੈ।
ਅੱਛਾ, ਜਦੋਂ ਤੁਸੀਂ ਅਕਾਲ ਤਖਤ ਸਾਹਿਬ ਬਾਰੇ ਇਹਨਾਂ ਚੀਜ਼ਾਂ ਰੱਖੀਆਂ ਹੈ ਜੀ, ਇਹਨਾਂ ਚੀਜ਼ਾਂ ਰੱਖਿਆ, ਪਰ ਜਿਹੜੇ ਛੋਟੇ ਛੋਟੇ ਬੱਚੇ ਹੈ ਉਹਨਾਂ ਨੂੰ ਵੀ ਉੱਥੇ ਮਾਰ ਦਿੱਤਾ, ਤੁਸੀਂ ਕਿਹਾ ਵੱਡਿਆਂ ਨੂੰ ਵੀ ਮਾਰ ਦਿੱਤਾ, ਗੁਰੂ ਸਾਹਿਬ ਨੂੰ ਵੀ ਗੋਲੀ ਲੱਗੀ ਸੀਗੀ, ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸੰਗਤਾਂ ਜੀ, ਮੈਨੂੰ ਵੀ ਇੱਕ ਛੋਟਾ ਜਿਹਾ ਭਾ ਦੇ ਦਿਓ, ਅਸੀਂ ਵੀ ਤੁਹਾਡੇ ਘਰ ਆਵਾਂਗੇ, ਉਹਨੂੰ ਬੈਂਡ ਵਾਜੇ ਨਾਲ ਲੈ ਕੇ ਆਵਾਂਗੇ।
ਕੀ ਬਾਤ ਹੈ। ਤਾਂ ਇਹ ਸਿਰਫ ਹਾਲੇ ਸੱਤ ਸਾਲ ਦੀ ਬੱਚੀ ਹੈ, ਮਹਿਜ ਸੱਤ ਸਾਲ ਦੀ। ਸੋ ਬਹੁਤ ਕੁਝ ਗੱਲਾਂ ਬਾਬਾ ਜੀ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਬਿਲਕੁਲ ਗੱਲਬਾਤ ਕਰੀਏ ਤਾਂ ਹੋਰ ਸੰਗਤਾਂ ਇੱਥੇ ਤੁਸੀਂ ਦੇਖ ਸਕਦੇ ਹੋ। ਬਾਬਾ ਜੀ, ਕਿਵੇਂ ਲੱਗਦਾ ਹੈ, ਜ਼ਖਮ ਹਾਲੇ ਵੀ ਹਰੇ ਨੇ, ਚਾਲੀ ਸਾਲ ਹੋ ਚੁੱਕੇ ਨੇ ਸਾਨੂੰ।
ਜੀ।
ਬਾਬਾ ਜੀ, ਕਿਵੇਂ ਦੇਖਦੇ ਹੋ, ਚਾਲੀ ਸਾਲ ਹੋ ਚੁੱਕੇ ਨੇ, ਜ਼ਖਮ ਹਰੇ ਨੇ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਗਿਆ, ਹਾਲੇ ਵੀ ਉਹ ਜ਼ਖਮ ਹਰੇ ਨੇ ਸਾਡੇ?
ਬਹੁਤ ਦੁੱਖ ਲੱਗਦਾ ਹੈ।
ਬਿਲਕੁਲ, ਕੁਝ ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜੋ ਇੱਥੇ ਇਤਿਹਾਸ ਲਿਖਿਆ ਹੋਇਆ। ਇੱਥੇ ਇਤਿਹਾਸ ਵੀ ਤੁਹਾਨੂੰ ਜਾਣੂ ਕਰਾਉਂਦੇ ਆ ਕਿ ਭਾਰਤੀ ਫੌਜਾਂ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਕੀਤੇ ਫੌਜੀ ਹਮਲੇ ਦੀ ਮੂੰਹ ਬੋਲਦੀ ਤਸਵੀਰ ਹੈ। ਤਾਂ ਇਹ ਮੂੰਹ ਬੋਲਦੀ ਤਸਵੀਰ ਗੱਲਾਂ ਦੇ ਨਾਲ ਨਹੀਂ, ਇਹ ਤਸਵੀਰ ਦੇ ਵਿੱਚ ਦੇਖਾਂਗੇ ਤਾਂ ਹੂਬਹੂ ਉਹ ਚੁਰਾਸੀ ਨੂੰ ਯਾਦ ਕਰਾ ਦਿੰਦਾ। ਜੂਨ ਉੱਨੀ ਸੌ ਚੁਰਾਸੀ ਵਿੱਚ ਭਾਰਤ ਦੀ ਜ਼ਾਲਮ ਹਕੂਮਤ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ ਉੱਪਰ ਫੌਜਾਂ ਨੇ ਤੋਪਾਂ ਟੈਂਕਾਂ ਦੇ ਨਾਲ ਜਿਹੜਾ ਕਿ ਇਹ ਹਮਲਾ ਕੀਤਾ ਸੀਗਾ। ਤਾਂ ਨਾ ਤਾਂ ਕੋਈ ਬੱਚਾ ਬਖਸ਼ਿਆ, ਨਾ ਕੋਈ ਕੋਈ ਵੀ ਵਰਗ ਦਾ, ਉਮਰ ਦਾ ਕਿਸੇ ਨੂੰ ਨਹੀਂ ਸੀ ਬਖਸ਼ਿਆ। ਸੋ ਹੋਰ ਵੀ ਲੋਕ ਮੌਜੂਦ। ਬਾਬਾ ਜੀ, ਕਿਵੇਂ ਦੇਖਦੇ ਹੋ ਜੀ, ਜ਼ਖਮ ਹਾਰੇ ਨੇ ਹਾਲੇ ਵੀ, ਮਾਡਲ ਮੂੰਹ ਬੋਲਦੀਆਂ ਤਸਵੀਰਾਂ ਨਾਲ ਤਿਆਰ ਕੀਤਾ ਗਿਆ ਜੀ?
ਜੀ ਜੀ ਬਿਲਕੁਲ, ਇਹ ਜਿਉਂ-ਜਿਉਂ ਜੂਨ ਦਾ ਮਹੀਨਾ ਚੜ੍ਹਦਾ ਜਾਏਗਾ, ਜਿੰਨੀ ਗਰਮੀ ਵਧੇਗੀ, ਓਨੀ ਹੀ ਸਿੱਖਾਂ ਦੇ ਦਿਲਾਂ ਦੇ ਅੰਦਰ ਉਹ ਦਰਦ, ਉਹ ਜ਼ਖਮ ਓਨਾ ਹੀ ਗਹਿਰਾ ਹੁੰਦਾ ਜਾਏਗਾ, ਉਤਨਾ ਹੀ ਜ਼ਖਮ ਬਿਲਕੁਲ ਹੀ ਅੱਲਾ ਹੁੰਦਾ ਜਾਏਗਾ, ਕਿਉਂਕਿ ਇਹ ਜ਼ਖਮ ਹੀ ਇਸ ਤਰ੍ਹਾਂ ਦੇ ਨੇ ਜਿਹੜੇ ਨਾ ਦਿਲ ਦੇ ਵਿੱਚੋਂ ਨਹੀਂ ਕੱਢ ਸਕਦੇ। ਸੋ ਇਸ ਵਾਸਤੇ ਜਿਉਂ-ਜਿਉਂ ਜੂਨ ਦਾ ਮਹੀਨਾ ਆਉਂਦਾ ਵਾ, ਦਿਲਾਂ ਦੇ ਉੱਤੇ ਇਹੀ ਹੁੰਦਾ ਕਿ ਇਹ ਅਟੈਕ ਜਿਹੜਾ ਇਹ ਬੜਾ ਮੰਦਭਾਗਾ ਹੋਇਆ, ਕਿਉਂਕਿ ਹਰਿਮੰਦਰ ਸਾਹਿਬ ਤੋਂ ਪਰੇ ਤਾਂ ਸਿੱਖ ਵਾਸਤੇ ਉਜਾੜ ਹੀ ਉਜਾੜ ਹੈ। ਤੇ ਜਦੋਂ ਸਿੱਖ ਵਾਸਤੇ ਉਜਾੜ ਹੀ ਉਜਾੜ ਹੈ ਸ੍ਰੀ ਹਰਿਮੰਦਰ ਸਾਹਿਬ ਤੋਂ, ਜਿਵੇਂ ਮੁਸਲਮਾਨਾਂ ਵਾਸਤੇ ਮੱਕੇ ਤੋਂ ਅੱਗੇ ਉਜਾੜ ਹੈ, ਸੋ ਇਸ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਇਹ ਅਕਾਲ ਦਾ ਤਖਤ, ਜਿਹਦੇ ਉੱਤੇ ਹਿੰਦੁਸਤਾਨ ਦੀ ਮੌਕੇ ਦੀ ਮੌਜੂਦਾ ਸਰਕਾਰ ਨੇ ਇਹ ਚੀਜ਼ ਕੀਤੀ, ਜੋ ਕਿ ਕਾਂਗਰਸ ਸਰਕਾਰ ਸੀ, ਪਰ ਇਹ ਚੀਜ਼ ਸਿੱਖਾਂ ਦੇ ਦਿਲਾਂ ਦੇ ਉੱਤੇ ਉਮਰ ਭਰ ਦੇ ਲਈ, ਤਾਂ ਉਮਰ ਜਿਤਨਾ ਚਿਰ ਤੱਕ ਦੁਨੀਆ ਰਹੇਗੀ ਉਤਨਾ ਚਿਰ ਤੱਕ ਰਹੇਗੀ।
क्या हुआ बच्चे, रो क्यों रहे हो?
मुझे चार साहबजादों की बहुत याद आती है,
ਯਾਦ ਆ ਰਹੀ ਹੈ?
बहुत याद आ रही है।
ਬੱਚੇ ਦੀਆਂ ਅੱਖਾਂ 'ਚ ਹੰਝੂ ਨੇ, ਇਹ ਮਾਡਲ ਦੇਖ ਕੇ ਰੋਣਾ ਆ ਰਿਹਾ ਹੈ।
इसको बड़ा गंदा बना दिया, पहले कितना साफ सुथरा था।
ਤਾਂ ਬੱਚੇ ਨੂੰ ਵੀ ਪਤਾ ਹੈ ਕਿ ਇਹ ਚੀਜ਼ਾਂ ਕੀ ਨੇ, ਕਿਸ ਤਰੀਕੇ ਬੱਚੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਦੀਆਂ ਅੱਖਾਂ 'ਚ ਹੰਝੂ ਤੁਸੀਂ ਦੇਖ ਸਕਦੇ ਹੋ ਵੀ ਇਹ ਸਿਰਫ ਅਕਾਲ ਤਖਤ ਸਾਹਿਬ ਤੇ ਨਹੀਂ ਗੋਲੀਆਂ ਦਾਗੀਆਂ, ਸਾਡੇ ਦਿਲਾਂ ਦੇ ਵਿੱਚ ਗੋਲੀਆਂ ਦਾਗੀਆਂ, ਜ਼ਖਮ ਹੱਲੇ ਵੀ ਹਰੇ ਨੇ। ਗੱਲਬਾਤ ਕਰਦੇ ਆ, ਮਾਤਾ ਜੀ ਨੇ ਵੀ ਇਹ ਆਖਿਆ ਸੀਗਾ ਕਿ ਇਹ ਇਵੇਂ ਲੱਗਦਾ ਕਿ ਜ਼ਖਮ ਕੱਲ ਹੀ ਦਿੱਤੇ ਨੇ, ਤਾਜ਼ੇ ਜ਼ਖਮ ਨੇ। ਬਾਬਾ ਜੀ, ਮਾਡਲ ਲਗਾਉਣ ਦਾ ਫਾਇਦਾ ਹੋਇਆ ਕੋਈ ਜਾਂ ਸਿਰਫ ਤਸਵੀਰਾਂ ਖਿੱਚ ਕੇ ਲੈ ਕੇ ਜਾਣ ਦਾ ਮਕਸਦ ਸੀ ਗੱਲ ਸੰਗਤ ਦਾ?
ਦੇਖੋ ਜੀ, ਇਤਿਹਾਸ ਸਾਡੇ ਮਨਾਂ ਦੇ ਵਿੱਚ ਤਾਂ ਹੈਗਾ ਹੀ ਆ, ਪਰ ਸਾਡੀ ਮਾਡਰਨ ਪੀੜ੍ਹੀ ਨੂੰ ਪਤਾ ਲੱਗਣਾ ਚਾਹੀਦਾ ਕਿ ਵੀ ਸਾਡਾ ਪੁਰਾਣਾ ਇਤਿਹਾਸ ਕੀ ਹੈ। ਤੇ ਜਿਹੜੀਆਂ ਕੌਮਾਂ ਦਾ ਇਤਿਹਾਸ ਜ਼ਖਮਾਂ ਦੇ ਨਾਲ ਸ਼ਾਨੋ ਛਾਨਣੀ ਹੋਇਆ ਹੁੰਦਾ, ਉਹੀ ਕੌਮਾਂ ਸੰਸਾਰ ਦੇ ਉੱਤੇ ਰਾਜ ਕਰਦੀਆਂ ਨੇ। ਜਿਵੇਂ ਜੰਗਲ ਦੇ ਵਿੱਚ ਬਹੁਤ ਸਾਰੇ ਜਾਨਵਰ ਨੇ ਮੌਜੂਦ, ਪਰ ਬੱਬਰ ਸ਼ੇਰਾਂ ਦੀ ਡਾਰ ਭਾਵੇਂ ਥੋੜ੍ਹੀ ਹੁੰਦੀ ਹੈ, ਪਰ ਰਾਜ ਜੰਗਲ ਦੇ ਵਿੱਚ ਬੱਬਰ ਸ਼ੇਰਾਂ ਦਾ ਹੀ ਹੁੰਦਾ।
ਆਖਰੀ ਸਵਾਲ ਪੁੱਛਣਾ ਚਾਹੂੰਗਾ, ਸੰਗਤ ਆਉਂਦੀ ਇੱਥੇ, ਇਤਿਹਾਸ ਪੜ੍ਹਦੀ ਹੈ, ਕੁਝ ਤਸਵੀਰਾਂ ਕੈਦ ਕਰਕੇ ਲੈ ਕੇ ਜਾਂਦੀ ਹੈ, ਫਾਇਦਾ ਕੀ ਹੈ ਜੀ ਮਾਡਲ ਦਾ?
ਜੀ ਜੀ ਹਾਂਜੀ ਹਾਂਜੀ।
ਸਾਡਾ ਇਨਸਾਫ ਕਦੋਂ ਮਿਲ ਸਕਦਾ ਹੈ?
ਵੇਖੋ ਜੀ, ਜਿਹੜਾ ਇਨਸਾਫ ਦੀ ਗੱਲ ਆ, ਇਨਸਾਫ ਤਾਂ ਅਕਾਲ ਤਖਤ ਸਾਹਿਬ ਆਪ ਇਨਸਾਫ ਦਾ ਦਰ ਆ। ਤੇ ਮੌਜੂਦਾ ਸਰਕਾਰਾਂ ਨੇ ਜੋ ਕੀਤਾ ਉਹ ਸਿਰਫ ਉਹਨਾਂ ਨੇ ਆਪਣਾ ਜ਼ੋਰ ਦਿਖਾਇਆ, ਪਰ ਉਹਨਾਂ ਨੂੰ ਮੈਨੂੰ ਲੱਗਦਾ ਹੈ ਕਿ ਇਹ ਸਮੇਂ ਦਰ ਸਮੇਂ ਸਾਨੂੰ ਅਕਾਲ ਪੁਰਖ ਵੱਲੋਂ ਹੀ ਹੁੰਦਾ ਕਿ ਜਿਉਂ-ਜਿਉਂ ਕੌਮਾਂ ਦੇ ਉੱਤੇ ਜ਼ਖਮ ਲੱਗਦੇ ਨੇ, ਤਿਉਂ-ਤਿਉਂ ਕੌਮਾਂ ਸੂਰਮਤਾਈ ਤੇ ਬਹਾਦਰੀ ਦੇ ਨਾਲ ਭਰੀਆਂ ਜਾਂਦੀਆਂ ਨੇ। ਤੇ ਸਾਡੇ ਲਈ ਇਹ ਜ਼ਖਮ ਸਾਡੇ ਵਾਸਤੇ ਬਹਾਦਰੀ ਦਾ ਚਿੰਨ੍ਹ ਆ ਤੇ ਬਹਾਦਰੀ ਦੀ ਤਸਵੀਰ ਆ ਤੇ ਮੂੰਹ ਬੋਲ ਦੀ ਤਸਵੀਰ ਅੱਜ ਤੁਸੀਂ ਦੇਖ ਸਕਦੇ ਹੋ, ਜੂਨ ਉੱਨੀ ਸੌ ਚੁਰਾਸੀ ਭਾਰਤ ਦੀ ਜ਼ਾਲਮ ਹਕੂਮਤ ਵੱਲੋਂ ਘੱਲੂਘਾਰਾ।
ਘੱਲੂਘਾਰਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਵੇਂ ਦੇਖਦੇ ਹੋ ਜੀ ਮੂੰਹ ਬੋਲਦੀਆਂ ਤਸਵੀਰਾਂ?
ਸਿੰਘ ਸਾਹਿਬ ਜੀ, ਮੈਂ ਇੱਥੋਂ ਦੋ ਦਿਨ ਪਹਿਲਾਂ ਮੈਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਬੜੀ ਜ਼ਬਰਦਸਤੀ ਨਾਲ ਕਿਹਾ ਕਿ ਆਪਣੇ ਪਿੰਡ ਨੂੰ ਚਲ ਜਾ, ਤੂੰ ਛੋਟਾ ਜਥੇਦਾਰ ਆ, ਤੂੰ ਪਿੰਡ ਚਲ ਜਾ। ਮੈਂ ਕਿਹਾ ਜੀ ਮੈਂ ਪਿੰਡ ਨਹੀਂ ਜਾਣਾ ਤੁਹਾਨੂੰ ਛੱਡ ਕੇ। ਤੀਜੇ ਦਿਨ ਉਹ ਨਾ ਭੋਰਾ ਸਾਹਿਬ ਤੋਂ ਉੱਠੇ ਆ ਤੇ ਮੈਂ ਸਾਹਮਣੇ ਨਜ਼ਰ ਪੈ ਗਿਆ। ਮੈਨੂੰ ਆਂਦੇ ਬਈ ਤੂੰ ਛੋਟੇ ਘੱਲੂਘਾਰਾ ਸਾਹਿਬ ਤੇਰੇ ਲਾਗੇ ਆ, ਉੱਥੇ ਜਾ ਕੇ ਮੱਥਾ ਟੇਕ ਕੇ ਆ ਜੀ। ਮੈਂ ਉਹ ਦਿਨ ਚੱਲ ਗਿਆ ਆ, ਮੇਰੇ ਮਗਰੋਂ ਅਟੈਕ ਹੋ ਗਿਆ।
ਅਟੈਕ ਜਿਸ ਵੇਲੇ ਹੋ ਗਿਆ ਤੇ ਅਟੈਕ ਹੋਣ ਤੋਂ ਸਮਾਪਤੀ ਹੋਈ। ਪਹਿਲੋਂ ਤਾਂ ਕਿਸੇ ਨੂੰ ਨਹੀਂ, ਇੱਥੇ ਬਹੁਤ ਬੱਚੇ, ਬੀਬੀਆਂ, ਸਿੰਘ ਸ਼ਹੀਦ ਹੋਏ ਆ, ਕੋਈ ਗੱਲ ਨਹੀਂ ਕਰਨ ਵਾਲੇ। ਇਹ ਜ਼ਾਲਮ ਸਰਕਾਰਾਂ ਨੇ ਜੋ ਸਾਡੇ ਪੰਜਾਬ 'ਚ ਇਹ ਕਰ ਸੁੱਟਿਆ ਕਹਿਰ, ਇਹ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿਤੇ ਵੀ ਨਹੀਂ ਭੁੱਲੇਗਾ।
ਬਾਬਾ ਜੀ, ਮਾਡਲ ਮੂੰਹ ਬੋਲਦੀਆਂ ਤਸਵੀਰਾਂ ਜੀ।
ਤੇ ਇਹ ਜਿਹੜੀਆਂ ਤਸਵੀਰਾਂ ਨੇ, ਅਸੀਂ ਉਸ ਵੇਲੇ ਵੇਖ ਕੇ ਇਸੇ ਤਰ੍ਹਾਂ ਹੀ ਗੋਲੀਆਂ ਵੱਜੀਆਂ ਅਕਾਲ ਤਖਤ ਸਾਹਿਬ ਤੇ, ਇਹਨਾਂ ਨੇ ਜਾਅਲੀ ਅਕਾਲ ਤਖਤ ਦੀਆਂ ਮਸ਼ੀਨਾਂ ਲਾ ਕੇ ਗੋਲੀਆਂ ਬੰਦ ਕੀਤੀਆਂ, ਜਿੱਥੇ ਸੜਿਆ ਥਾਂ ਕਾਲਾ ਹੋਇਆ ਅਕਾਲ ਤਖਤ, ਉਹ ਢਹਿ ਢੇਰੀ ਹੋਇਆ, ਉਹ ਇਹਨਾਂ ਨੇ ਮੁੜ ਕੇ ਕੀਤਾ। ਸੰਗਤ ਨੇ ਕਿਹਾ ਕਿ ਸਾਡੇ ਪੈਸੇ ਪੈਸੇ ਦਾ ਪੈਸਾ ਇੱਥੇ ਲੱਗੇਗਾ ਅਕਾਲ ਤਖਤ ਦੇ, ਸਿੱਖਾਂ ਦੀ ਯਾਦਗਿਰੀ ਆ, ਇਹਨਾਂ ਦੁਸ਼ਟਾਂ ਤੇ ਜ਼ਾਲਮਾਂ ਦਾ ਪੈਸੇ ਨਾਲੇ ਅਕਾਲ ਤਖਤ ਨਹੀਂ ਬਣਾਉਣਾ।
ਬਾਬਾ ਜੀ, ਤੁਸੀਂ ਅੱਖੀਂ ਸਮਾਂ ਦੇਖਿਆ ਸਾਰਾ, ਸੋ ਉਸ ਸਮੇਂ ਕੀ ਹਾਲਾਤ ਸੀਗੇ, ਸੰਗਤ ਨੂੰ ਕਿਸ ਤਰੀਕੇ ਫੌਜ ਨੇ ਆਪਣੇ ਘੇਰੇ 'ਚ ਲਿੱਤਾ ਸੀਗਾ?
ਅੱਖੀ ਸਮਾਂ ਸੰਗਤ ਨੂੰ ਉਹਨਾਂ ਨੇ ਉਸ ਸਮੇਂ ਇਸ ਤਰ੍ਹਾਂ ਘੇਰੇ 'ਚ ਕੀਤਾ ਕਿ ਸਾਨੂੰ ਕੋਈ ਪਤਾ ਨਹੀਂ ਸੀ ਵੀ ਇਹਨਾਂ ਨੇ ਰਾਤ ਆਹ ਕੰਮ ਕਰਨਾ ਆ। ਇਹਨਾਂ ਨੇ ਆਉਂਦਿਆਂ ਹੀ ਪਹਿਲੋਂ ਆਪਣੀ ਫੌਜ ਲਾਈ ਆ, ਇਹਨਾਂ ਦੀਆਂ ਫੌਜਾਂ ਸਭ ਤਹਿਸ ਨਹਿਸ ਕਰ ਦਿੱਤੀਆਂ ਨੇ ਪਹਿਲੋਂ ਆਉਂਦਿਆਂ ਹੀ। ਉਸ ਤੋਂ ਬਾਅਦ ਅਸੀਂ ਬੜਾ ਚਿਰ ਹੋਇਆ, ਫਿਰ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਇਕੱਤੀ ਤਰੀਕ ਨੂੰ ਇੱਥੇ ਰੈਲੀ ਦਾ ਕੋਈ ਐਲਾਨ ਕੀਤਾ।
ਹਾਂ
ਗੁਰਦਾਸਪੁਰ ਜ਼ਿਲ੍ਹੇ ਚੋਂ ਅਸੀਂ ਸਿਰਫ ਚਾਰ ਬੰਦੇ ਸਾਈਕਲਾਂ ਤੇ ਆਏ ਹਾਂ। ਉਸ ਵੇਲੇ ਸਾਨੂੰ ਰਸਤਿਆਂ 'ਚੋਂ ਨਹੀਂ ਆਉਣ ਦਿੰਦੇ। ਅਸੀਂ ਆਣ ਕੇ ਤੇ ਉਹ ਪਰੇ ਬਿਲਡਿੰਗਾਂ 'ਤੇ ਵੇਖਿਆ, ਲੋਕਾਂ ਦੇ ਕਸਹਿਰੇ ਕਿਸੇ ਦੇ ਟੰਗੇ ਰਹਿ ਗਏ, ਕਿਸੇ ਦਾ ਕੋਈ ਸਟੋਪ ਰਹਿ ਗਿਆ ਉੱਥੇ। ਇੱਦਾਂ ਹੀ ਦੁਨੀਆ ਦਾ ਬੜਾ ਤਹਿਸ ਨਹਿਸ ਹੋਇਆ ਹਾ, ਨੁਕਸਾਨ ਇੰਨਾ, ਲੁੱਟ ਪੁੱਟ ਹੋਈ ਚਾਰ ਚੁਫੇਰੇ ਬਿਲਡਿੰਗਾਂ 'ਤੇ ਅਸੀਂ ਚੜ੍ਹ ਕੇ। ਫਿਰ ਇਹਨੇ ਜਦੋਂ ਅਨਾਊਂਸਮੈਂਟ ਇੱਥੇ ਕੀਤੀ ਨਾ, ਤੇ ਇਹਨਾਂ ਨੇ ਕਿਹਾ ਵੀ ਇਕੱਤੀ ਮਾ ਪਤਾ ਨਹੀਂ ਉਹ ਮੈਨੂੰ ਚੇਤਾ ਭੁੱਲ ਗਿਆ। ਉੱਥੇ
ਬਾਬਾ ਜੀ ਦੇ ਜ਼ਖਮ ਹਾਲੇ ਵੀ ਹਰੇ ਨੇ, ਗੱਲਾਂ ਬਹੁਤ ਨੇ ਕਰਨ ਵਾਲੀਆਂ ਪਰ ਜ਼ਖਮ ਹਾਲੇ ਵੀ ਹਰੇ ਨੇ। ਸਾਡੇ ਅਕਾਲ ਤਖਤ ਸਾਹਿਬ ਤੇ ਗੋਲੀਆਂ ਨਹੀਂ ਮਾਰੀਆਂ, ਸਾਡੇ ਦਿਲਾਂ ਤੇ ਗੋਲੀਆਂ ਜੋ ਅੱਜ ਵੀ ਜ਼ਖਮ ਹਰੇ ਨੇ।
ਸਾਡੀ ਇਹ ਸਾਡੇ ਦਿਲਾਂ ਤੇ ਗੋਲੀਆਂ ਉਸ ਟਾਈਮ ਵੱਜੀਆਂ ਨੇ।
ਇਹ ਤਸਵੀਰਾਂ ਤਸਵੀਰਾਂ
ਉੱਧਰ ਅਸੀਂ ਵੀ ਉੱਥੇ ਅਸੀਂ ਵੀ ਨਹੀਂ ਅੱਜ ਇਹ ਕਹਿ ਸਕਦੇ।
ਤਾਂ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਨੇ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ। ਛੋਟੇ ਛੋਟੇ ਬੱਚੇ, ਬਜ਼ੁਰਗ ਤੱਕ ਇਸ ਨੂੰ ਆ ਕੇ ਦੇਖ ਰਹੇ ਨੇ, ਯਾਦਾਂ ਤਾਜ਼ੀਆਂ ਰੱਖ ਰਹੇ ਨੇ। ਸੋ ਇਹ ਤਸਵੀਰਾਂ ਕਿਤੇ ਨਾ ਕਿਤੇ ਮੂੰਹ ਬੋਲਦੀਆਂ ਤਸਵੀਰਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਅਕਾਲ ਤਖਤ ਸਾਹਿਬ ਦੇ ਬਾਹਰ ਦੀਆਂ, ਜਿੱਥੇ ਅੱਜ ਵੀ ਗੱਲਾਂ ਕਰਦਿਆਂ ਆਵਾਜ਼ ਨਮ ਹੋ ਜਾਂਦੀ, ਅੱਖਾਂ ਭਰ ਜਾਂਦੀਆਂ ਨੇ। ਪਰ ਜੇਕਰ ਗੱਲ ਕਰੀਏ ਤਾਂ ਇਨਸਾਫ ਕਦੋਂ ਮਿਲੇਗਾ? ਚਾਲੀ ਸਾਲ ਹੋ ਚੁੱਕੇ ਨੇ, ਬੱਚੇ ਤੱਕ ਰੋਂਦੇ ਨੇ ਇੱਥੇ ਆ ਕੇ ਕਿ ਬੱਚਿਆਂ ਨੂੰ ਵੀ ਇਤਿਹਾਸ ਪਤਾ ਸੀ। ਇੱਕ ਮਾਡਲ ਤਿਆਰ ਕੀਤਾ ਗਿਆ, ਮੂੰਹ ਬੋਲਦੀਆਂ ਤਸਵੀਰਾਂ ਨੇ। ਜੇਕਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਇੱਥੇ ਆਉਂਦੀਆਂ ਨੇ, ਆਪਣਾ ਇਤਿਹਾਸ ਯਾਦ ਰੱਖਦੀ ਹੈ ਕਿਸ ਤਰੀਕੇ ਜ਼ਖਮ ਹਰੇ ਸੀਗੇ। ਪ੍ਰਵਾਸੀ ਆਉਂਦੇ ਨੇ, ਹਰ ਦੁਨੀਆ ਤੋਂ ਸੰਗਤ ਆਉਂਦੀ ਹੈ ਇੱਥੇ ਦਰਸ਼ਨ ਦੇ ਲਈ, ਤਾਂ ਦੇਖਦੀ ਹੈ ਕਿ ਕਿਸ ਤਰੀਕੇ ਸਰਕਾਰ ਦਾ ਜ਼ੁਲਮ ਇੱਥੇ ਦੇਖਿਆ ਗਿਆ ਸੀ।
ਸੋ ਹੋਰ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਦੇ ਹਾਂ ਜਿੱਥੇ ਅੱਜ ਵੀ ਨਿਸ਼ਾਨ ਸਰਕਾਰ ਵੱਲੋਂ ਦਿੱਤੇ ਹਰੇ ਨੇ। ਜੁੜ ਰਹੇ ਹੋ Surkhab Tv ਦੇ ਲਈ, ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।